ਸਾਬਕਾ ਮੁੱਖ ਮੰਤਰੀ ਪੰਜਾਬ, ਮੌਜੂਦਾ ਐਮਪੀ ਸਾਡੇ ਵਿਚਕਾਰ ਪਹੁੰਚੇ ਨੇ। ਸੋ ਦੋ ਤਿੰਨ ਨਾਰੇ ਲਾਵਾਂਗਾ, ਸਾਰੇ ਨਾਰੇ ਦਾ ਜਵਾਬ ਬੜੇ ਜ਼ੋਰ ਸ਼ੋਰ ਨਾਲ ਦੇਣਾ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ, ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ ਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਸਪੀਕਰ ਵਿਧਾਨ ਸਭਾ ਦਿੱਲੀ, ਸਾਬਕਾ ਪ੍ਰਧਾਨ ਕਾਂਗਰਸ ਕਮੇਟੀ ਦਿੱਲੀ ਤੇ ਸਾਡੇ ਜ਼ਿਲ੍ਹੇ ਦੇ ਮੌਜੂਦਾ ਆਬਜ਼ਰਵਰ ਨਿਯੁਕਤ ਕੀਤੇ ਗਏ ਨੇ।
ਮੈਂ ਅੱਜ ਦੇ ਇਸ ਮੌਕੇ ਤੇ ਸਾਡੇ ਵਿੱਚ ਖਾਸ ਤੌਰ ਤੇ ਪਹੁੰਚਣ ਦੇ ਆਪਣੇ ਆਬਜ਼ਰਵਰ ਸਾਹਿਬ ਚੋਪੜਾ ਸਾਹਿਬ ਦਾ ਤੇ ਸਰਦਾਰ ਬਲਬੀਰ ਸਿੰਘ ਸਿੱਧੂ ਸਾਹਿਬ ਦਾ ਹਾਰਦਿਕ ਸਵਾਗਤ ਕਰਦਾ ਕਿ ਉਹ ਸਾਡੇ ਹਲਕੇ ਦੇ ਵਿੱਚ ਆਏ ਹੈ। ਸਿਰਫ ਦੋ ਹਜ਼ਾਰ ਸੱਤ ਵਿੱਚ ਜਾ ਕੇ ਮੈਂ ਇੱਥੇ ਐਮਐਲਏ ਬਣਿਆ। ਆਜ਼ਾਦੀ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਮੈਂ ਫਿਰ ਬਾਰਾਂ ਵਿੱਚ ਬਣਿਆ, ਫਿਰ ਸਤਾਰਾਂ 'ਚ ਬਣਿਆ। ਇਹ ਜਿਹੜੀ ਹੁਣੇ ਪਾਰਲੀਮੈਂਟ ਦੀ ਚੋਣ ਗਈ ਹੈ, ਇਹ ਅਸੀਂ ਲਗਭਗ ਅਠਾਰਾਂ ਹਜ਼ਾਰ ਵੋਟ ਦੇ ਨਾਲ ਜਿੱਤੇ ਹੈ। ਸਾਡੀ ਜਿਹੜੀ ਆ ਹੁਣ ਸਰਕਾਰ ਆਈ ਹੈ, ਇਸ ਨੇ ਸਾਡੇ ਬਹੁਤ ਸਾਰੇ ਕੰਮ ਰੋਕੇ ਹੋਏ ਹੈ। ਸਾਡੀ ਯੂਨੀਵਰਸਿਟੀ ਰੋਕੀ ਹੋਈ ਹੈ। ਸਾਡਾ ਅੱਗੇ ਦਰਿਆ ਤੇ ਪੁਲ ਲੱਗ ਰਿਹਾ ਸੀ, ਉਹ ਰੋਕਤਾ ਹੈ ਤੇ ਬਹੁਤ ਸਾਰੀਆਂ ਗ੍ਰਾਂਟਾਂ ਪਿੰਡਾਂ ਦੀਆਂ ਵਾਪਸ ਕਰਤੀਆਂ, ਅਜੇ ਤੱਕ ਗ੍ਰਾਂਟਾਂ ਨਹੀਂ ਲੱਗਣ ਦਿੱਤੀਆਂ। ਜਿੱਥੇ ਸੜਕਾਂ ਦਾ ਕੰਮ ਅਸੀਂ ਛੱਡ ਗਏ, ਉੱਥੇ ਹੀ ਰੁਕਿਆ ਪਿਆ ਹੈ। ਸਾਡੇ ਆ ਵੱਡੇ ਦੋ ਗੇਟ ਬਣ ਰਹੇ ਹੈ, ਇਹਨੂੰ ਇਹ ਕਛੂਏ ਦੀ ਚਾਲ ਪਰ ਚੱਲੀ ਜਾਂਦੇ, ਕੀੜੀ ਦੀ ਚਾਲ ਪਰ। ਸਾਢੇ ਤਿੰਨ ਸਾਲ 'ਚ ਗੇਟ ਪੂਰੇ ਨਹੀਂ ਕਰ ਸਕੇ, ਜਿਹੜੇ ਕਿ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਦੇ ਨਾਮ ਤੇ ਬਣ ਰਹੇ। ਸਾਡੇ ਸਾਰੇ ਪਿੰਡਾਂ ਨੂੰ ਕਰੋੜਾਂ ਰੁਪਈਆ ਅਸੀਂ ਆਪਣੀ ਸਰਕਾਰ ਦੇ ਵਿੱਚ ਗ੍ਰਾਂਟ ਦਿੱਤੀ ਹੈ। ਸ਼ਾਇਦ ਹੀ ਕੋਈ ਪਿੰਡ ਹੋਵੇ ਜਿਹਨੂੰ ਕਰੋੜ ਦੇ ਘੱਟ ਮਿਲਿਆ। ਸਾਡਾ ਪ੍ਰਧਾਨਗੀ ਵਾਸਤੇ ਵੀ ਕਿਸੇ ਤਰ੍ਹਾਂ ਦਾ ਕੋਈ ਆਪਸ ਦੇ ਵਿੱਚ ਟਕਰਾਵ ਨਹੀਂ ਹੈ। ਸਾਰੇ ਜਣੇ ਸਹਿਮਤ ਹੈ ਕਿ ਅਸੀਂ ਇਕੱਠੇ ਤੌਰ ਤੇ ਤੁਹਾਡੇ ਨਾਲ ਅੰਦਰ ਬੈਠ ਕੇ ਤੁਹਾਨੂੰ ਨਾਮ ਦੇ ਦਾਂਗੇ।
ਸਾਡੇ ਬਹੁਤ ਵੱਡੇ ਲੀਡਰ ਸਾਹਿਬ ਰਾਹੁਲ ਗਾਂਧੀ ਜੀ ਵੱਲੋਂ, ਇੱਕ ਖੜਗੇ ਜੀ ਵੱਲੋਂ ਇੱਕ ਨਵੀਂ ਡਰਾਈਵ ਸ਼ੁਰੂ ਕੀਤੀ ਗਈ ਹੈ ਕਿ ਪੂਰੇ ਹਿੰਦੁਸਤਾਨ ਦੇ ਜੋ ਜਿੰਨੇ ਪ੍ਰਦੇਸ਼ ਨੇ, ਉਹਨਾਂ ਪ੍ਰਦੇਸ਼ਾਂ ਦੇ ਵਿੱਚ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੀ ਜਿਹੜੀ ਨਿਯੁਕਤੀ ਹੈ ਜਾਂ ਜੇ ਉਹਨਾਂ ਦੀ ਅਪਾਇੰਟਮੈਂਟ ਹੈ, ਉਹ ਇੱਕ ਪਾਰਦਰਸ਼ਤਾ ਦੇ ਨਾਲ ਹੋਵੇ। ਜਿਹੜਾ ਵਰਕਰ ਲੰਬੇ ਸਮੇਂ ਤੋਂ ਪਾਰਟੀ ਵਾਸਤੇ ਕੰਮ ਕਰਦਾ ਆ ਰਿਹਾ ਹੈ, ਉਹਦੇ ਮਨ ਦੇ ਵਲਵਲੇ ਆ ਕਿ ਮੈਂ ਪਾਰਟੀ ਵਾਸਤੇ ਹੋਰ ਕੰਮ ਕਰਨਾ ਚਾਹੁੰਦਾ ਹਾਂ ਤੇ ਮੇਰੇ ਕੰਮ ਦਾ ਮੁੱਲ ਨਹੀਂ ਪਿਆ, ਤਾਂ ਇਸ ਲਈ ਉੱਪਰ ਰੱਖਿਆ ਗਿਆ। ਜਿਵੇਂ ਪਹਿਲਾਂ ਪ੍ਰਧਾਨ ਸਟੇਟ ਦਾ ਲੱਗਦਾ ਸੀ, ਉਹ ਆਪਣੀ ਮਰਜ਼ੀ ਨਾਲ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਲਾ ਦਿੰਦਾ ਸੀ। ਪਰ ਅੱਜ ਇੱਕ ਪ੍ਰਕਿਰਿਆ ਰਾਹੀਂ, ਲੋਕਾਂ ਦੀ ਰਾਏ ਰਾਹੀਂ, ਲੋਕਤੰਤਰ, ਲੋਕ ਰਾਏ ਸਭ ਤੋਂ ਵੱਡੀ ਅਹਿਮੀਅਤ ਰੱਖਦੀ ਹੈ। ਤੁਹਾਡੀ ਕੀ ਰਾਏ ਹੈ? ਤੁਹਾਡੇ ਵਿਚਾਰਾਂ ਦੇ ਵਿੱਚ ਕਿਹੜਾ ਵਧੀਆ ਤੁਹਾਡਾ ਪ੍ਰਧਾਨ ਹੋ ਸਕਦਾ ਹੈ ਜਿਹੜਾ ਕਾਂਗਰਸ ਨੂੰ ਮਜ਼ਬੂਤ ਕਰੇ, ਕਾਂਗਰਸ ਦੇ ਜੋ ਨੀਤੀਆਂ ਨੇ ਘਰ ਘਰ ਤੱਕ ਪਹੁੰਚਾਵੇ ਤੇ ਕਾਂਗਰਸ ਦੀ ਜਿੱਤ ਵਾਸਤੇ, ਬਜਟ ਵਾਧਾ ਵਾਸਤੇ ਵੱਧ ਤੋਂ ਵੱਧ ਕੰਮ ਕਰੇ। ਉਹਦੇ ਲਈ ਇੱਕ ਬਕਾਇਦਾ ਕ੍ਰਾਈਟੇਰੀਆ ਫਿਕਸ ਕੀਤਾ ਗਿਆ ਹੈ। ਜਿਹੜੀਆਂ ਮੀਟਿੰਗਾਂ ਹੋਣੀਆਂ ਨੇ, ਉਹਨਾਂ ਮੀਟਿੰਗ ਦੇ ਛੇ ਬੰਦੇ ਇਹਨਾਂ ਨੇ ਛਾਂਟ ਕੇ ਲੈ ਕੇ ਜਾਣੇ ਆ। ਇੱਕ ਪੈਨਲ ਬਣਨਾ ਹੈ, ਉਸ ਪੈਨਲ 'ਚ ਮੈਰਿਟ ਡੀਮੈਰਿਟ ਜਿਹੜੀ ਆ ਉਹ ਸਾਰੀ ਤੈਅ ਹੋਣੀ ਆ। ਉਸ ਤੋਂ ਬਾਅਦ ਬਕਾਇਦਾ ਹਾਈ ਕਮਾਂਡ ਵੱਲੋਂ ਵੀ ਆਬਜ਼ਰਵਰ ਲਾਏ ਗਏ ਨੇ। ਉੱਥੋਂ ਕਹਿੰਦਾ ਕਾਲ ਜਿਹੜਾ ਸੈਂਟਰ ਬਣਾਇਆ ਗਿਆ, ਉੱਥੋਂ ਤੁਹਾਨੂੰ ਟੈਲੀਫੋਨ ਵੀ ਆਉਣਗੇ। ਇਹ ਤੁਹਾਡੀ ਰਾਏ ਫਿਰ ਟੈਲੀਫੋਨ ਰਾਹੀਂ ਪੁੱਛੀ ਜਾਊਗੀ। ਤੁਸੀਂ ਆਪਣੀ ਰਾਏ ਚਾਹੇ ਪਰਸਨਲੀ ਮਿਲ ਕੇ ਚੋਪੜਾ ਸਾਹਿਬ ਨੂੰ ਜਾਂ ਆਪਣੀ ਮੈਸੇਜ ਕਰਕੇ ਜਾਂ ਲਿਖਤੀ ਤੌਰ ਤੇ ਤੁਸੀਂ ਦੇ ਸਕਦੇ ਹੋ, ਹਾਈ ਕਮਾਂਡ ਦੇ ਸਕਦੇ ਹੋ, ਤੁਹਾਨੂੰ ਖੁੱਲ੍ਹੀ ਹੈ ਇਸ ਗੱਲ ਦੀ ਛੁੱਟੀ ਹੈ। ਤੇ ਇਹ ਜਿਹੜੀ ਚੀਜ਼ ਹੈ, ਇਹਦੇ ਨਾਲ ਜਿਹੜਾ ਵਰਕਰ ਸੀ, ਜਿਹੜਾ ਕਈ ਵਾਰੀ ਬਹੁਤ ਮੈਂ ਕਹਿੰਦਾ ਬੁਰੀ ਤਰ੍ਹਾਂ ਡਿਮੋਰਲਾਈਜ਼ ਹੋ ਜਾਂਦਾ ਸੀ, ਇਗਨੋਰ ਹੁੰਦਾ ਸੀ, ਉਹ ਹੁਣ ਵਰਕਰ ਦਾ ਮੁੱਲ ਪੈਣਾ।
ਦੇਖੋ, ਕਿੰਨੀ ਗਰਵ ਦੀ ਗੱਲ ਹੈ, ਚਮਕੌਰ ਸਾਹਿਬ ਦਾ ਨੁਮਾਇੰਦਾ ਪੰਜਾਬ ਦਾ ਮੁੱਖ ਮੰਤਰੀ ਬਣਾ। ਕੋਈ ਤਾਂ ਹੁਨਰ ਹੋਏਗੀ, ਕੋਈ ਤਰ੍ਹਾਂ ਸ਼ਮਤਾ ਹੋਏਗੀ, ਕੋਈ ਕੰਮ ਕਰਨ ਦੀ ਕੈਪੇਬਿਲਿਟੀ, ਕੈਪੈਸਿਟੀ ਹੋਏਗੀ ਕਿ ਰਾਹੁਲ ਗਾਂਧੀ ਜੀ ਨੇ, ਖੜਗੇ ਜੀ ਨੇ ਇੱਕ ਹੋਣਹਾਰ ਵਰਕਰ ਨੂੰ ਪੰਜਾਬ ਦੇ ਸੂਬੇ ਦਾ ਮੁੱਖ ਮੰਤਰੀ ਬਣਾਇਆ। ਇਹ ਸਾਡੇ ਸਾਰਿਆਂ ਵਾਸਤੇ ਗਰਵ ਦੀ ਗੱਲ ਹੈ ਕਿ ਜ਼ਮੀਨੀ ਸਤਰ ਤੋਂ ਉੱਠਿਆ ਇਨਸਾਨ, ਅੱਜ ਵੀ ਉਹੀ ਹਾਲਤ ਹੈ। डिस्ट्रिक्ट प्रेसिडेंट को सिलेक्ट करने का क्या रोल है डिस्ट्रिक्ट प्रेसिडेंट का? डिस्ट्रिक्ट प्रेसिडेंट वो होना चाहिए जो आपके साथ कंधे से कंधा मिलाकर चल सके। और मैं आप सबका बहुत बहुत धन्यवाद करता हूं कि आपने जो विश्वास चन्नी जी को दिया कि हमने सब कुछ छोड़ दिया चन्नी जी के ऊपर, ये एक प्यार है, ऐसा ही प्यार देते रहिए। नई पार्टी है, जैसे आप लोग गुमराह हो गए साढ़े तीन साल पहले, तीन साल पहले कि नई पार्टी है शायद कुछ करेगा, दिल्ली के अंदर पता नहीं जादू कर दिया, कितने स्कूल बना दिए, कितने वो बना दिए, उसका भी मैं बताता हूं आपको। हमारे समय में एडवर्टाइजमेंट के ऊपर सात करोड़ रुपया लगता था दिल्ली के अंदर, केजरीवाल जी ने उसको सात सौ करोड़ खर्च कर दिया। आज कितना पैसा पंजाब का पब्लिसिटी के ऊपर जाता है? किसका पैसा है ये? ये आप जैसे टैक्स पेयर का पैसा है। आपको सोचना होगा। आज बता दें, इतना ही एडवर्टाइजमेंट सीएम साहब की ऐसे हो रहा है कि जैसे सीएम के सिवा कुछ है ही नहीं पंजाब में, जबकि सच्चाई ये है। यहां बाढ़ आई, क्या दशा हो गई लोगों की, लोगों को जो सहूलियत मिलनी, सहायता मिलनी चाहिए थी, वो भी मिलने बंद हो गई। सिर्फ दिखावे के लिए फोटो खिंचवाते रहे। सच्चाई ये है कि सोलह सौ करोड़ रुपया जो भाजपा का प्रधानमंत्री, हमारे आदरणीय प्रधानमंत्री हैं, पंजाब के लिए उन्होंने सोचा कि सोलह सौ करोड़ रुपया दे दे तो पंजाब के लिए बहुत है, लेकिन ये वो भूल गए कि पंजाब में गुरुओं के बच्चे रहते हैं, उनके अंदर सेवा भाव है, उनको पैसा ना भी दो तो उनको परवाह नहीं है, वो एक दूसरे का किस तरह से सहायता होती है वो सिखा दे, दुनिया को सिखाया, पंजाब अपने अपने भाई बहनों को तो सिखा ही देंगे।
ਜੋ ਬੋਲੇ ਸੋ ਨਿਹਾਲ।
यही बात है। कल राहुल गांधी जी ने किया, चिट्ठी लिखी प्रधानमंत्री को, आप आठ आठ दस दस हजार करोड़ रुपए के प्रोजेक्ट बिहार के अंदर दे रहे हैं क्योंकि चुनाव है। उन्होंने मांग की है कि पंजाब के अंदर बीस हजार करोड़ रुपया देना चाहिए इसकी सहायता के लिए। सतलुज के अंदर मुझे याद है, मैं चन्नी जी से मेरी बात हुई तो कहते हैं ये हम एक्सरसाइज बाद में कर सकते हैं, अभी हमें लोगों की सेवा करनी। ये भावना है इंसान की कि सेवा के लिए ये ऑर्गेनाइजेशन का का काम हम हमने पोस्टपोन किया पंद्रह दिन के लिए, सिर्फ चन्नी जी के कहने के ऊपर। इनकी मेरी बात हुई, मैंने भी बात की, पीसीसी प्रेसिडेंट ने बात की, हमारे सीएलपी लीडर ने बात की, इसको पंद्रह दिन पोस्टपोन करवाया कि पहले लोगों की सेवा है। मध्य प्रदेश में क्या हुआ? मध्य प्रदेश में कांग्रेस पार्टी वर्किंग कमेटी के मेंबर को डिस्ट्रिक्ट प्रेसिडेंट बनाया। दिग्विजय सिंह जी का बेटा जो मंत्री थे वहां पे, उनको डिस्ट्रिक्ट प्रेसिडेंट बनाया। ये सोच है हमारी लीडरशिप की कि let there be somebody who can take care of the people, let there be somebody who can well, uh, work for the welfare of the people should be selected amongst you people. मुझे पूरी उम्मीद है आप चन्नी जी का साथ देते हैं, देते रहेंगे और अपना आशीर्वाद भी इनके ऊपर रखेंगे।